ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਆ ਦੋਸਤੋ? ਉਮੀਦ ਹੈ ਕਿ ਠੀਕ ਠਾਕ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਚੈੱਕ ਕਰੀਏ ਜਿਹੜੀ ਆਪਣੀ ਆਵਾਜ਼ ਪ੍ਰੋਪਰ ਆ ਰਹੀ ਆ ਜਾਂ ਨਹੀਂ ਆ ਰਹੀ, ਹਨਾ? ਸੋ ਆਪਾਂ ਦੂਸਰੇ ਫੋਨ ਦੇ ਉੱਪਰ ਜਾ ਕੇ ਚੈੱਕ ਕਰਦੇ ਹਾਂ ਵੀ ਜਿਹੜੀ ਆਪਣੀ ਆਵਾਜ਼ ਆ ਰਹੀ ਆ ਜਾਂ ਨਹੀਂ ਆ ਰਹੀ, ਕਿਉਂਕਿ ਜੇਕਰ ਆਵਾਜ਼ ਨਾ ਆਈ ਤਾਂ ਆਪਣਾ live ਹੋਣ ਦਾ ਕੋਈ ਤੁਕ ਨਹੀਂ ਬਣਦਾ, ਕਿਉਂਕਿ live ਦੇ ਵਿੱਚ ਜ਼ਰੂਰੀ ਹੁੰਦਾ ਵੀ ਆਪਾਂ ਆਪਸ ਦੇ ਵਿੱਚ ਗੱਲਾਂ ਬਾਤਾਂ ਕਰੀਏ। Live ਦੀ ਜਿਹੜੀ ਆਪਸ਼ਨ ਨਹੀਂ ਆ ਰਹੀ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਹਾਂਜੀ, ਆ ਗਈ। ਦੂਸਰੇ ਫੋਨ ਦੇ ਵਿੱਚ ਮੈਂ ਚੈੱਕ ਕਰ ਰਿਹਾ ਵੀ ਜਿਹੜੀ ਆਵਾਜ਼ ਆ ਰਹੀ ਹੈ ਜਾਂ ਨਹੀਂ ਆ ਰਹੀ। ਆ ਗਈ ਜੀ, ਆ ਦੇਖੋ, ਦੂਸਰੇ ਫੋਨ ਦੇ ਵਿੱਚ ਆਪਾਂ ਆਵਾਜ਼ ਚੈੱਕ ਕਰ ਲਈ, ਆਵਾਜ਼ ਆ ਗਈ। ਸੋ ਹਾਂਜੀ ਪਿਆਰੇ ਦੋਸਤੋ, ਹੋਰ ਸੁਣਾਓ ਕੀ ਹਾਲ ਚਾਲ ਹੈ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹੁਣ ਆਪਾਂ ਨੂੰ ਕਨਫਰਮ ਹੋ ਗਿਆ ਵੀ ਜਿਹੜੀ ਆਪਣੀ ਆਵਾਜ਼ ਆ ਰਹੀ ਆ, ਤੇ ਹੁਣ ਆਪਾਂ ਪ੍ਰੋਪਰ ਤਰੀਕੇ ਦੇ ਨਾਲ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸੁਖਵਿੰਦਰ ਕੌਰ, ਹੈਲੋ ਵੀਰੇ, ਕਿਵੇਂ ਹੋ ਤੁਸੀਂ? ਹਾਂਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ ਠੀਕ ਹੋ? ਹੋਰ ਘਰ ਪਰਿਵਾਰ ਠੀਕ ਹੈ ਜੀ? ਆਵਾਜ਼ ਆ ਰਹੀ ਹੈ ਜਾਂ ਨਹੀਂ ਆ ਰਹੀ? ਤੇ ਅੱਜ ਆਪਾਂ ਇੱਕ ਤੁਹਾਡੇ ਨਾਲ ਚੀਜ਼ ਸ਼ੇਅਰ ਕਰਨੀ ਸੀਗੀ, ਤੇ ਮੈਂ ਕਿਹਾ ਕਿਉਂ ਨਾ ਆਪਾਂ live ਹੋ ਕੇ ਸ਼ੇਅਰ ਕਰੀਏ, ਹਨਾ? ਦੇਖੋ, ਜਿਵੇਂ ਹੁਣ ਤੁਸੀਂ ਅੱਜ ਕੱਲ੍ਹ ਦੇਖਦੇ ਹੋ, ਆਪਣੇ ਵਲੌਗਸ ਵਗੈਰਾ ਦੇਖਦੇ ਹੋ, ਫਨੀ ਵੀਡੀਓਜ਼ ਦੇਖਦੇ ਹੋ, ਹਨਾ? ਇਸ ਤੋਂ ਪਹਿਲਾਂ ਜਿਹੜਾ ਆਪਣਾ ਇੱਕ ਜਿਵੇਂ ਆਪਾਂ ਨੂੰ ਪਹਿਲਾਂ ਇੱਕ ਸ਼ੌਂਕ ਸੀਗਾ ਜੀ ਲਿਖਣ ਦਾ, ਸ਼ਾਇਰੀ ਲਿਖਣ ਦਾ, ਹਨਾ? ਤੇ ਅੱਜ ਮੈਂ ਤੁਹਾਨੂੰ ਉਸ ਆਪਣੀ ਲਿਖਤ ਹੋਈ ਸ਼ਾਇਰੀ ਦੀਆਂ ਤੁਹਾਨੂੰ ਮੈਂ ਕੁਛ ਕੁ ਗੱਲਾਂ ਬਾਤਾਂ ਸੁਣਾਵਾਂਗਾ। ਤੇ ਇੱਕ ਹੋਰ ਕਮੈਂਟ ਆ ਗਿਆ, ਸੋ ਆਪਾਂ ਪਹਿਲਾਂ ਉਹਦਾ ਰਿਪਲਾਈ ਦੇ ਦਈਏ ਜੀ। ਜੋਤੀ ਸਿੱਧੂ, ਹੈਲੋ ਜੀ, ਕਿਵੇਂ ਹੋ? ਬਹੁਤ ਵਧੀਆ ਜੀ, ਤੁਸੀਂ ਸੁਣਾਓ ਠੀਕ ਹੋ? ਤੇ ਆਪਾਂ ਨੂੰ ਜਿਹੜਾ ਲਿਖਣ ਦਾ ਸ਼ੌਂਕ ਸੀ, ਤੇ ਉਦੋਂ ਇੱਕ ਜੀ ਮੇਬੀ ਸਾਲ ਕੁ ਪਹਿਲਾਂ ਇੱਕ ਬੁੱਕ ਛਪੀ ਹੋਈ ਸੀ, ਦਾ ਵਿੰਗਸ ਆਫ ਵਰਸਸ, ਤੇ ਉਹਦੇ ਵਿੱਚ ਜਿਹੜੀਆਂ ਆਪਣੀਆਂ ਤਿੰਨ ਲਿਖਤਾਂ, ਯਾਨੀ ਕਿ ਤਿੰਨ ਪੋਇਮਾਂ ਜਿਹੜੀਆਂ ਉਹਦੇ ਵਿੱਚ ਛਪੀਆਂ ਹੋਈਆਂ ਸੀ, ਤੇ ਆਪਾਂ ਤੁਹਾਨੂੰ ਅੱਜ ਉਹਨਾਂ ਲਿਖਤਾਂ ਦੇ ਵਿੱਚੋਂ ਇੱਕ ਲਿਖਤ ਜਿਹੜੀ ਤੁਹਾਨੂੰ ਆਪਾਂ ਤੁਹਾਡੇ ਰੂਬਰੂ ਕਰਾਂਗੇ, ਤੁਹਾਨੂੰ ਸੁਣਾਵਾਂਗੇ। ਤੇ ਅੱਗੇ ਜੀ ਇੱਕ ਹੋਰ ਕਮੈਂਟ ਆ ਗਿਆ ਜੀ, ਸੰਦੀਪ ਕੌਰ, ਵੀਰ ਕੱਲੇ ਹੀ, ਭਾਬੀ ਕਿੱਥੇ ਨੇ? ਭਾਬੀ ਇੱਥੇ ਹੀ ਨੇ, ਉਹ ਰੋਟੀ ਰੂਟੀ ਖਾ ਕੇ ਰੈਸਟ ਕਰ ਰਹੇ ਨੇ। ਸੋ ਆਪਾਂ ਉਹਨਾਂ ਨੂੰ ਵੀ ਤੁਹਾਡੇ ਜਿਹੜਾ ਰੂਬਰੂ ਕਰਵਾਉਂਦੇ ਆ ਜੀ ਥੋੜੀ ਦੇਰ ਦੇ ਵਿੱਚ। ਤੇ ਹਾਂਜੀ, ਆਪਾਂ ਕਰ ਰਹੇ ਸੀ ਵੀ ਆਪਣੀ ਲਿਖਤ ਦੀ ਗੱਲ, ਹਨਾ? ਤੇ ਉਸ ਪੋਇਮ ਦਾ ਸੋ ਅੱਜ ਆਪਾਂ ਤੁਹਾਡੇ ਨਾਲ ਥੋੜਾ ਜਿਹਾ ਜ਼ਿਕਰ ਕਰਾਂਗੇ। ਇੱਕੋ ਸੈਕਿੰਡ ਜੀ, ਆਪਾਂ ਉਹਦੀਆਂ ਕੁਝ ਕੁ ਲਾਈਨਾਂ ਜਿਹੜੀਆਂ ਆਪਾਂ ਰੱਖੀਆਂ ਹੋਈਆਂ ਸੀਗੀਆਂ ਅਲੱਗ ਕੱਢ ਕੇ, ਤੇ ਮੈਂ ਉਸ ਨੂੰ ਕੱਢ ਲਵਾਂ, ਫਿਰ ਉਹਨਾਂ ਨੂੰ ਮੈਂ ਬੋਲ ਕੇ ਤੁਹਾਨੂੰ ਦੱਸਾਂਗਾ, ਹਨਾ? ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੇ, ਤੇ ਇਹ ਵੀ ਦੱਸਣਾ ਵਾ ਵੀ ਜਿਹੜੀ ਆਪਣੀ ਇਹ ਲਿਖਤ ਆ ਤੁਹਾਨੂੰ ਕਿੱਦਾਂ ਦੀ ਲੱਗੀ। ਇਹ ਜਿਹੜੀ ਲਿਖਤ ਆ ਜੀ, ਇਹ ਲਿਖੀ ਹੋਈ ਆ ਜੀ ਗਰੀਬੀ ਤੇ। ਜਿਵੇਂ ਮੰਨ ਲਓ ਕੋਈ ਵੀ ਗਰੀਬ ਇਨਸਾਨ ਬੰਦਾ, ਹਨਾ, ਵੀ ਉਹ ਕੀ ਕੁਛ ਹੰਢਾਉਂਦਾ ਆ ਉਹਦੀ ਜ਼ਿੰਦਗੀ ਦੇ ਵਿੱਚ, ਉਹ ਸਾਰੀਆਂ ਗੱਲਾਂ ਆਪਾਂ ਇਸ ਪੋਇਮ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਆਪਣੀ ਇਹ ਪੋਇਮ ਹੈ, ਇਸ ਦਾ ਨਾਮ ਆ ਜੀ ਗਰੀਬੀ। ਸੋ ਹਾਂਜੀ, ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ। ਕਹਿੰਦਾ, ਜ਼ਿੰਦਗੀ ਭਰੀ ਮੁਸੀਬਤਾਂ ਨਾਲ ਫੇਰ ਵੀ ਲੁੱਟਦੇ ਬੁੱਲੇ ਨੇ, ਬੇਸ਼ੱਕ ਘਰ ਨੇ ਇਹਨਾਂ ਦੇ ਛੋਟੇ, ਪਰ ਹੁੰਦੇ ਦਿਲ ਦੇ ਬਹੁਤ ਹੀ ਖੁੱਲ੍ਹੇ ਨੇ। ਲੱਗਣੀ ਨਹੀਂ ਗੱਲ ਇਹ ਸੱਚੀ, ਕਿਉਂਕਿ ਹੈ ਹੀ ਬੜੀ ਅਜੀਬੀ ਆ। ਕਦੇ ਵੀ ਗਰੀਬ ਮਾੜੇ ਨਹੀਂ ਹੁੰਦੇ, ਬਸ ਆ ਹੁੰਦੀ ਮਾੜੀ ਗਰੀਬੀ ਆ। ਕਦੇ ਵੀ ਗਰੀਬ ਮਾੜੇ ਨਹੀਂ ਹੁੰਦੇ, ਬਸ ਆ ਹੁੰਦੀ ਮਾੜੀ ਗਰੀਬੀ ਆ। ਕਹਿੰਦਾ ਵੱਡੇ ਮਹਿਲ ਮੁਨਾਰੇ ਨਹੀਂ ਇਹਨਾਂ ਦੇ, ਛੋਟੇ ਛੋਟੇ ਘਰਾਂ 'ਚ ਵੱਸਦੇ ਆ। ਲੱਖਾਂ ਤੂਫਾਨ ਆਉਣ ਦੁੱਖਾਂ ਦੇ, ਚੰਦਰੇ ਫੇਰ ਵੀ ਰਹਿੰਦੇ ਹੱਸਦੇ ਆ। ਕਿ ਛੱਡ ਸਾਥ ਫਿਰ ਉਹ ਵੀ ਜਾਂਦੇ, ਜੋ ਹੁੰਦੇ ਬੜੇ ਕਰੀਬੀ ਆ। ਕਦੇ ਵੀ ਗਰੀਬ ਮਾੜੇ ਨਹੀਂ ਹੁੰਦੇ, ਬਸ ਆ ਹੁੰਦੀ ਮਾੜੀ ਗਰੀਬੀ ਆ, ਹੁੰਦੀ ਮਾੜੀ ਗਰੀਬੀ ਆ। ਬਹੁਤ ਸੋਹਣੇ ਹੁੰਦੇ ਜ਼ਮੀਰ ਇਹਨਾਂ ਦੇ, ਨਾ ਹੀ ਕਦੇ ਕਿਸੇ ਨੂੰ ਭੰਡਦੇ ਆ। ਆਪ ਦੁੱਖਾਂ ਨਾਲ ਲੜਦੇ ਰਹਿੰਦੇ, ਕਮਲੇ ਫੇਰ ਵੀ ਖੁਸ਼ੀਆਂ ਵੰਡਦੇ ਆ। ਕਹਿੰਦਾ ਸਿੱਧੂਆ ਜੋ ਵੀ ਕਰਦਾ ਰੱਬ ਹੀ ਕਰਦਾ। ਕਹਿੰਦਾ ਸਿੱਧੂਆ ਜੋ ਵੀ ਕਰਦਾ ਰੱਬ ਹੀ ਕਰਦਾ, ਜੋ ਵੀ ਇਹਨਾਂ ਨੂੰ ਮਿਲਦਾ ਵਿੱਚ ਨਸੀਬੀ ਆ। ਕਦੇ ਵੀ ਗਰੀਬ ਮਾੜੇ ਨਹੀਂ ਹੁੰਦੇ, ਬਸ ਆ ਹੁੰਦੀ ਮਾੜੀ ਗਰੀਬੀ ਆ। ਕਦੇ ਵੀ ਗਰੀਬ ਮਾੜੇ ਨਹੀਂ ਹੁੰਦੇ, ਹੁੰਦੀ ਮਾੜੀ ਗਰੀਬੀ ਆ। ਸੋ ਹਾਂਜੀ ਪਿਆਰੇ ਦੋਸਤੋ, ਫਿਰ ਦੱਸਿਓ ਕਮੈਂਟਾਂ ਦੇ ਵਿੱਚ ਵੀ ਜਿਹੜੀ ਆਪਣੀ ਲਿਖਤ ਆ, ਪੋਇਮ ਆ, ਤੁਹਾਨੂੰ ਕਿੱਦਾਂ ਦੀ ਲੱਗੀ, ਹਨਾ। ਤੇ ਆਪਾਂ ਬਹੁਤ ਹੀ ਚੀਜ਼ਾਂ ਇਦਾਂ ਦੀਆਂ ਲਿਖੀਆਂ ਹੋਈਆਂ ਜੋ ਸੱਚਾਈ ਤੇ ਆਧਾਰਿਤ ਆ, ਉਹ ਵੀ ਆਪਾਂ ਹੌਲੀ ਹੌਲੀ ਤੁਹਾਡੇ ਪੇਸ਼ ਕਰਿਆ ਕਰਾਂਗੇ। ਤੇ ਹੁਣ ਆਪਾਂ ਜੀ ਦੋ ਕੁ ਕਮੈਂਟ ਆਏ ਹੋਏ, ਉਹਨਾਂ ਦਾ ਆਪਾਂ ਰਿਪਲਾਈ ਦੇ ਦਈਏ। ਵੀਰ ਇਕੱਲੇ ਹੀ, ਭਾਬੀ ਕਿੱਥੇ? ਭਾਬੀ ਤੁਹਾਨੂੰ ਮੈਂ ਦੱਸਿਆ ਰੈਸਟ ਕਰ ਰਹੇ ਆ। PB 8 Jalandhar ਵਾਲਾ, ਹੈਲੋ ਬਾਈ ਜੀ, ਕਿੱਦਾਂ? ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ, ਠੀਕ ਠਾਕ ਹੋ? ਤੇ ਮੈਡਮ ਜੀ ਰੈਸਟ ਕਰ ਰਹੇ ਆ, ਇਸ ਕਰਕੇ ਆਪਾਂ ਨੂੰ ਡਿਸਟਰਬ ਨਹੀਂ ਕੀਤਾ। ਮੈਂ ਸੋਚਿਆ ਵੀ ਆਪਾਂ ਖੁਦ ਹੀ ਤੁਹਾਡੇ ਰੂਬਰੂ ਹੋ ਜਾਂਦੇ ਹਾਂ, ਹਨਾ। ਤੇ ਜਰੂਰ ਦੱਸੋ ਜੇ ਕਮੈਂਟਾਂ ਦੇ ਵਿੱਚ ਜਿਹੜਾ ਆਪਣੀ ਪੋਇਮ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਇਹ ਵੀ ਜਰੂਰ ਦੱਸੋ ਜਿਹੜੇ ਸਾਡੇ ਤੁਸੀਂ ਵਲੌਗ ਵਗੈਰਾ ਦੇਖ ਰਹੇ ਹੋ, ਫਨੀ ਵੀਡੀਓ ਦੇਖ ਰਹੇ ਹੋ, ਵਧੀਆ ਲੱਗ ਰਿਹਾ, ਆਨੰਦ ਆ ਰਿਹਾ? ਜੇ ਕੋਈ ਕਮੀ ਪੇਸ਼ੀ ਲੱਗ ਰਹੀ ਹੈ ਤਾਂ ਉਹ ਵੀ ਜਰੂਰ ਕਮੈਂਟਾਂ ਦੇ ਵਿੱਚ ਦੱਸਿਓ, ਤਾਂ ਕਿ ਆਪਾਂ ਆਪਣੀ ਕਮੀ ਪੇਸ਼ੀ ਨੂੰ ਸੁਧਾਰ ਕੇ ਤੁਹਾਡੇ ਅੱਗੇ ਵਧੀਆ ਵਧੀਆ ਕੰਟੈਂਟ ਤੇ ਵਧੀਆ ਵਧੀਆ ਵਲੌਗ ਲੈ ਕੇ ਆ ਸਕੀਏ। ਸੋ ਠੀਕ ਹੈ ਦੋਸਤੋ, ਹੁਣ ਆਪਾਂ ਲੈਂਦੇ ਤੁਹਾਡੇ ਤੋਂ ਇਜਾਜ਼ਤ ਤੇ ਬਹੁਤ ਜਲਦੀ ਮਿਲਦੇ ਹਾਂ ਜੀ ਨੈਕਸਟ live ਦੇ ਵਿੱਚ। ਮੈਡਮ ਜੀ ਰੈਸਟ ਕਰ ਰਹੇ ਆ, ਇਸ ਕਰਕੇ ਆਪਾਂ ਨੂੰ ਡਿਸਟਰਬ ਨਹੀਂ ਕਰ ਸਕਦੇ, ਸੋ ਇਸ ਗੱਲ ਲਈ ਸੌਰੀ ਫੀਲ ਕਰਦੇ ਹਾਂ। ਸੋ ਮਿਲਦੇ ਹਾਂ ਜੀ ਨੈਕਸਟ live ਦੇ ਵਿੱਚ, ਨੈਕਸਟ ਵੀਡੀਓ ਦੇ ਵਿੱਚ। Thank you, ਮਿਹਰਬਾਨੀ, ਸ਼ੁਕਰੀਆ, ਧੰਨਵਾਦ।